Punjabi ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਕਹਾਣੀ ਅਜੀਤ ਕੌਰ ਦੀ ਲਿਖੀ ਹੋਈ ਬੁੱਤ ਸ਼ਿਕਨ ਸੰਖੇਪ ਵਿੱਚ ਚਰਚਾ ਕਰਾਂਗੇ। ਬੁੱਤ ਸ਼ਿਕਨ ਕਹਾਣੀ ਅਜੀਤ ਕੌਰ ਦੀ ਰਚਨਾ ਹੈ। ਇਸ ਕਹਾਣੀ ਵਿੱਚ ਉਹ ਆਪਣੇ ਪ੍ਰਧਾਨ ਸਮਾਜ ਵਿੱਚ ਮਰਦ ਦੀ ਪ੍ਰਧਾਨਤਾ ਨਾ ਸਵੀਕਾਰ ਕਰਨ ਵਾਲੀ ਤਲਾਕਸ਼ੁਦਾ ਇਸਤਰੀ ਦੀ ਜੀਵਨ ਝਲਕ ਵਿੱਚੋਂ ਆਪਣਾ ਬਿਰਤਾਂਤ ਸਿਰਜਦੀ ਹੈ। ਕਹਾਣੀ ਵਿੱਚ ਅਸੀਂ ਦੇਖਦੇ ਹਾਂ ਕਿ ਮਿਸਿਸ ਚੌਧਰੀ ਜਦੋਂ ਕਾਲਜ ਵਿੱਚ ਲੈਕਚਰਰ ਬਣ ਕੇ ਆਈ ਤਾਂ ਮਰਦ ਲੈਕਚਰਰ ਨੇ ਉਚੇਚੇ ਤੌਰ 'ਤੇ ਉਸਦੇ ਵੱਲ ਤੱਕਦਿਆਂ ਉਸ ਨੂੰ ਉਸ ਦੀ ਸੁੰਦਰਤਾ ਬਾਰੇ ਆਪਸ ਵਿੱਚ ਰਿਮਾਰਕ ਸਾਂਝੇ ਕੀਤੇ। ਕੁਝ ਇਸਤਰੀ ਲੈਕਚਰਰਾਂ ਨੇ ਉਸ ਨੂੰ ਆਪਣੇ ਗਰੁੱਪ ਵਿੱਚ ਰਲਾਉਣ ਦਾ ਯਤਨ ਕੀਤਾ। ਚਾਰ ਪੰਜ ਦਿਨ ਉਹਨਾਂ ਦੀ ਸੰਗਤ ਵਿੱਚ ਬੈਠਣ ਮਗਰੋਂ ਮਿਸਿਸ ਚੌਧਰੀ ਦਾ ਉਹਨਾਂ ਵਿੱਚ ਦਿਲ ਨਾ ਭਿੱਜਿਆ, ਕਿਉਂਕਿ ਉਹ ਆਪਸ ਵਿੱਚ ਇੱਕ ਦੂਜੀ ਦਾ ਪਹਿਰਾਵਾ, ਸਾੜੀਆਂ ਦੀ ਖਰੀਦ ਫਰੋਖਤ, ਬੱਚਿਆਂ, ਪਤੀਆਂ, ਕਾਰਾਂ ਦੇ ਨਵੇਂ ਮਾਡਲਾਂ ਦੀਆਂ ਅਤੇ ਨਵੀਆਂ ਪਿਕਚਰਾਂ ਦੀਆਂ ਗੱਲਾਂ ਕਰਦੀਆਂ ਰਹਿੰਦੀਆਂ ਸਨ। ਉਹ ਮਿਸਿਸ ਚੌਧਰੀ ਨੂੰ ਗੱਲਾਂ ਵਿੱਚ ਘਸੀਟਣ ਦਾ ਯਤਨ ਕਰਦੀਆਂ, ਪਰ ਉਹ ਬੇਨਿਆਜ਼ ਰਹਿੰਦੀ। ਮਿਸਿਸ ਚੌਧਰੀ ਨੇ ਆਪਣੇ ਆਪ ਵਿੱਚ ਸਿਮਟੀ ਰਹਿਣ ਕਰਕੇ ਸਾਰੀਆਂ ਉਸ ਨਾਲ ਈਰਖਾ ਕਰਦੀਆਂ। ਉਸ ਨੇ ਉਸ ਨੂੰ ਆਪਣੇ ਨਾਲ ਰਲਾਉਣ ਦੇ ਯਤਨ ਛੱਡ ਦਿੱਤੇ। ਉਹ ਵਿਹਲੇ ਪੀਰੀਅਡ ਵਿੱਚ ਸਟਾਫ ਰੂਮ ਵਿੱਚ ਕੋਈ ਕੋਨਾ ਲੱਭ ਕੇ ਅਖ਼ਬਾਰ ਜਾਂ ਕਿਤਾਬ ਪੜ੍ਹਨ ਲੱਗ ਪੈਂਦੀ। ਬਾਕੀ ਇਸਤਰੀ ਲੈਕਚਰਾਰਾਂ ਨੇ ਉਸ ਦੇ ਵਿਰੁੱਧ ਇੱਕ ਪਾਸਾ ਫਰੰਟ ਬਣਾ ਲਿਆ ਸੀ। ਉਹ ਆਉਂਦੀ ਤਾਂ ਉਹਨਾਂ ਦੀਆਂ ਗੱਲਾਂ ਤੇ ਹਾਸਿਆਂ ਦੀ ਆਵਾਜ਼ ਘੱਟ ਜਾਂਦੀ। ਜੇਕਰ ਪ੍ਰੋਫੈਸਰ ਸਿੰਘ ਜਾਂ ਸ਼੍ਰੀ ਧਰਮਵੀਰ ਉਹਨਾਂ ਨੂੰ ਬੁਲਾਉਣ ਦਾ ਬਹਾਨਾ ਲੱਭਦੇ ਤੇ ਉਸ ਨੂੰ ਕਾਫੀ ਆਦਿ ਪੀਣ ਦੇ ਲਈ ਕਹਿੰਦੇ ਤਾਂ ਉਹ ਧੰਨਵਾਦ ਸਹਿਤ ਇਨਕਾਰ ਕਰ ਦਿੰਦੀ। ਇਸ ਸਥਿਤੀ ਵਿੱਚ ਮਰਦ ਲੈਕਚਰਾਰਾਂ ਨੇ ਵੀ ਉਸ ਦੇ ਖਿਲਾਫ ਏਕਾ ਕਰ ਲਿਆ। ਮਿਸਿਸ ਚੌਧਰੀ ਵਿਦਿਆਰਥੀਆਂ ਦੀ ਮਹਿਬੂਬਾ ਸੀ। ਉਸ ਦੀ ਕਲਾਸ ਵਿੱਚ ਪਹਿਲੇ ਦਿਨ ਕੁਝ ਵਿਦਿਆਰਥੀਆਂ ਨੇ ਸ਼ਰਾਰਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਨੇ ਕਿਹਾ ਕਿ ਉਹ ਕੰਮ ਵੇਲੇ ਸਿਰਫ ਕੰਮ ਕਰਦੀ ਹੈ ਅਤੇ ਕੰਮ ਲੈਂਦੀ ਹੈ। ਜੇਕਰ ਕਿਸੇ ਨੇ ਉਸ ਨਾਲ ਹੱਸਣਾ ਖੇਡਣਾ ਹੋਵੇ ਤਾਂ ਉਹ ਪੀਰੀਅਡ ਤੋਂ ਮਗਰੋਂ ਕਲਾਸਰੂਮ ਤੋਂ ਬਾਹਰ ਉਸ ਨੂੰ ਮਿਲ ਸਕਦਾ ਹੈ। ਮਿਸਿਸ ਚੌਧਰੀ ਦੀ ਸਿਆਣਪ ਤੇ ਸੂਝ-ਬੂਝ ਕਰਕੇ ਸਾਰੇ ਵਿਦਿਆਰਥੀ ਉਸ ਨੂੰ ਇੱਜ਼ਤ ਕਰਨ ਲੱਗ ਪਏ। ਕੋਈ ਉਸ ਦੀ ਪਿੱਠ ਪਿੱਛੇ ਵੀ ਉਸ ਬਾਰੇ ਮਾੜਾ ਨਾ ਬੋਲਦਾ। ਹੁਣ ਵਿਹਲੇ ਪੀਰੀਅਡਾਂ ਵਿੱਚ ਮਿਸਿਸ ਚੌਧਰੀ ਨੂੰ ਸਟਾਫ ਰੂਮ ਵਿੱਚ ਬਹਿਣ ਲਈ ਘੱਟ ਹੀ ਸਮਾਂ ਮਿਲਦਾ। ਵਿਦਿਆਰਥੀ ਆਪਣੀਆਂ ਸਮੱਸਿਆ ਲੈ ਕੇ ਉਸ ਕੋਲ ਆਏ ਰਹਿੰਦੇ ਤੇ ਉਹਨਾਂ ਦਾ ਹੱਲ ਕਰਦੀ ਰਹਿੰਦੀ। ਉਹਨਾਂ ਨੂੰ ਕੰਮ ਵਿੱਚ ਇੰਨੀ ਮਗਨ ਹੋਈ ਦੇਖ ਕੇ ਸਾਰੇ ਲੈਕਚਰਾਰ ਉਸ ਨਾਲ ਨਾਰਾਜ਼ ਰਹਿਣ ਲੱਗੇ। ਸਾਰਿਆਂ ਨੂੰ ਉਹ ਇੱਕ ਸੰਗਮਰਮਰ ਦੀ ਬੁੱਤ ਲੱਗਦਾ ਸੀ ਜੋ ਪੈਡਸਟਲ 'ਤੇ ਖੜ੍ਹਾ ਸੀ ਅਤੇ ਉਹ ਸਾਰੇ ਉਸ ਦੇ ਹੇਠਾਂ ਖੜ੍ਹੇ ਸਨ।
ਉਹਨਾਂ ਦੀ ਉਸ ਤੀਕ ਪਹੁੰਚ ਨਹੀਂ ਸੀ। ਉਹ ਉਸ ਬੁੱਤ ਨੂੰ ਹੇਠਾਂ ਸੁੱਟ ਕੇ ਪੈਰਾਂ ਵਿੱਚ ਰੌਂਦ ਦੇਣਾ ਚਾਹੁੰਦੇ ਸਨ, ਪਰ ਉਹਨਾਂ ਦੀ ਕੋਈ ਵਾਰ ਨਹੀਂ ਸੀ ਚੱਲਦਾ। ਉਹਨਾਂ ਅੰਦਰ ਈਰਖਾ ਤੇ ਸਾੜਾ ਭਰਿਆ ਹੋਇਆ ਸੀ। ਅਚਾਨਕ ਇੱਕ ਦਿਨ ਮਿਸਿਜ਼ ਭਟਨਾਗਰ ਕਿਤਿਓਂ ਖ਼ਬਰ ਲਿਆਈ ਕਿ ਮਿਸਿਜ਼ ਚੌਧਰੀ ਨੂੰ ਉਸਦੇ ਪਤੀ ਨੇ ਛੱਡਿਆ ਹੋਇਆ ਹੈ। ਉਸ ਦਾ ਇੱਕ ਬੱਚਾ ਵੀ ਹੈ। ਉਸ ਦੇ ਪਤੀ ਦਾ ਇਲਜ਼ਾਮ ਹੈ ਕਿ ਉਸ ਦਾ ਚਾਲ-ਚਲਣ ਠੀਕ ਨਹੀਂ ਤੇ ਉਹ ਇਕੱਲੀ ਰਹਿੰਦੀ ਹੈ। ਰਿਸੈਸ ਹੁੰਦਿਆਂ ਹੀ ਇਹ ਖ਼ਬਰ ਜੰਗਲ ਦੀ ਅੱਗ ਵਾਂਗ ਸਾਰੇ ਸਟਾਫ਼ ਮੈਂਬਰਾਂ ਵਿੱਚ ਫੈਲ ਗਈ। ਇੱਕ ਅੱਧੀ ਲੈਕਚਰਾਰ ਤੋਂ ਬਿਨਾਂ ਕੋਈ ਇਸ ਗੱਲ ਦੇ ਹੱਕ ਵਿੱਚ ਨਹੀਂ ਸੀ ਕਿ ਇਸ ਖ਼ਬਰ ਬਾਰੇ ਕੋਈ ਚੁੱਕ ਕੀਤੀ ਜਾਵੇ। ਸਟਾਫ਼ ਰੂਮ ਵਿੱਚ ਸਾਰੀਆਂ ਲੈਕਚਰਾਰਾਂ ਮੇਜ਼ ਉੱਤੇ ਝੁਕੀਆਂ ਆਪਸ ਵਿੱਚ ਗੱਲਾਂ ਕਰ ਰਹੀਆਂ ਸਨ। ਇੰਨੇ ਨੂੰ ਮਿਸਿਜ਼ ਚੌਧਰੀ ਆਈ ਤਾਂ ਅੱਗੇ ਵਾਂਗ ਉਹ ਚੁੱਪ ਨਾ ਕੀਤੀਆਂ, ਸਗੋਂ ਠਹਾਕਾ ਮਾਰ ਕੇ ਹੱਸਦੀਆਂ ਤੇ ਉਹਨਾਂ ਦੀਆਂ ਨਜ਼ਰਾਂ ਮਿਸਿਜ਼ ਚੌਧਰੀ ਵੱਲ ਘੁੰਮੀਆਂ, ਜਿਵੇਂ ਕਹਿੰਦੀਆਂ ਹੋਣ, "ਮਹਾਰਾਣੀ ਜੀ, ਕਾਹਦੀ ਐਂਠ ਹੈ? ਮਿਜ਼ਾਜ ਦਰੁਸਤ ਹੈ ਨਾ?" ਇਸੇ ਤਰ੍ਹਾਂ ਮਰਦ ਲੈਕਚਰਾਰਾਂ ਨੇ ਬੇਬਾਕ ਨਜ਼ਰਾਂ ਨਾਲ ਮਿਸਿਜ਼ ਚੌਧਰੀ ਵੱਲ ਤੱਕਿਆ, ਜਿਵੇਂ ਕਹਿ ਰਹੇ ਹੋਣ, "ਹਾਂ, ਤੇ ਪਾਕੀਜ਼ਾ ਫ਼ਾਖ਼ਤਾ ਨਕਾਬ ਇਸ ਲਈ ਕਿਉਂਕਿ ਤੁਹਾਡਾ ਖ਼ਾਵੰਦ ਕਹਿੰਦਾ ਹੈ ਕਿ ਤੁਸੀਂ ਹੋ ਹੋ ਹੋ।" ਪ੍ਰੋਫੈਸਰ ਪੌਲ ਨੇ ਅੱਜ ਬਿਨਾਂ ਉਚੇਚ ਦੇ ਉਸ ਨੂੰ ਇੱਕ ਫ਼ਿਲਮ ਦੇਖਣ ਦੇ ਲਈ ਆਪਣੇ ਨਾਲ ਚੱਲਣ ਦਾ ਸੱਦਾ ਦਿੱਤਾ। ਉਸ ਨੇ ਮਿਸਿਜ਼ ਚੌਧਰੀ ਦੀ ਘੂਰੀ ਦੀ ਕੋਈ ਪਰਵਾਹ ਨਾ ਕੀਤੀ। ਸਾਰੇ ਇਹ ਸਮਝ ਰਹੇ ਸਨ ਕਿ ਮਿਸਿਜ਼ ਚੌਧਰੀ ਇੱਕ ਔਰਤ ਨਹੀਂ ਜਿਸ ਦੇ ਸਾਥ ਜਾਂ ਮੁਹੱਬਤ ਨੂੰ ਜਿੱਤਣ ਦੀ ਜ਼ਰੂਰਤ ਹੈ, ਸਗੋਂ ਉਹ ਇੱਕ ਡਿਸ਼ ਸੀ ਜਿਹੜੀ ਉਹਨਾਂ ਦੀ ਮੇਜ਼ ਉੱਪਰ ਧਰ ਦਿੱਤੀ ਗਈ ਹੈ। ਮਿਸਿਜ਼ ਚੌਧਰੀ ਸਭ ਕੁਝ ਸਮਝ ਰਹੀ ਸੀ, ਪਰ ਉਹ ਖ਼ਾਮੋਸ਼ ਸੀ। ਉਸ ਦੇ ਅੰਦਰ ਕੋਈ ਭਾਰੀ ਤੂਫ਼ਾਨ ਉੱਠ ਖੜ੍ਹਾ ਹੋਇਆ ਸੀ। ਸਾਰੇ ਖੁਸ਼ ਸਨ, ਕਿਉਂ ਕਿਉਂਕਿ ਉਹਨਾਂ ਨੇ ਉਸ ਬੁੱਤ ਨੂੰ ਘਸੀਟ ਪੈਡਸਟਲ ਤੋਂ ਹੇਠਾਂ ਡੇਗ ਲਿਆ ਸੀ ਅਤੇ ਉਹ ਹੁਣ ਉਸ ਨੂੰ ਹੱਥ ਲਾ ਸਕਦੇ ਸਨ, ਤੋੜ ਸਕਦੇ ਸਨ, ਪੈਰਾਂ ਵਿੱਚ ਰੌਂਦ ਸਕਦੇ ਸਨ। ਧੰਨਵਾਦ।